ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਅਤੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਮੰਡ ਖੇਤਰ ਦੇ ਵਿੱਚ ਵਸਦੇ ਲੋਕਾਂ ਨੂੰ ਸਤਲੁਜ ਦਰਿਆ ਦੇ ਵਧਦੇ ਪਾਣੀ ਨੂੰ ਵੇਖ ਕੇ ਉਹਨਾਂ ਦੀਆਂ ਫਸਲਾਂ ਫਿਰ ਤੋਂ ਤਬਾਹ ਹੋਣ ਦੀ ਚਿੰਤਾ ਸਤਾ ਰਹੀ ਹੈ, ਜਿਸ ਦੇ ਮੱਦੇਨਜ਼ਰ ਪਿੰਡ ਮੁਠਿਆਵਾਲਾ, ਰਾਦਲਕੇ, ਭਾਊਵਾਲ, ਰਾਮ ਸਿੰਘ ਵਾਲਾ ਤੇ ਹੋਰ ਪਿੰਡਾਂ ਦੇ ਵਿੱਚ ਪਿਛਲੇ ਸਾਲ ਤਬਾਹੀ ਮਚਾਉਣ ਵਾਲੀ ਡਿਫੈਂਸ ਨਹਿਰ ਦੀਆਂ ਪੁਲੀਆਂ ਉੱਤੇ ਇਕੱਠੇ ਹੋ ਕੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਉਪਰੰਤ ਗੱਲਬਾਤ ਕਰਦੇ ਹੋਏ ਪਿੰਡ ਮੁਠਿਆਵਾਲਾ ਤੋਂ ਸਾਬਕਾ ਸਰਪੰਚ ਮੋਹਨ ਸਿੰਘ ਅਤੇ ਹੜ੍ਹ ਪੀੜਤ kisan union ਦੇ ਪ੍ਰਧਾਨ ਗੁਰਜੀਤ ਸਿੰਘ ਅਤੇ ਸੁਰਜੀਤ ਸਿੰਘ ਅਤੇ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਨਜ਼ਦੀਕ ਸਤਲੁਜ ਦਰਿਆ ਦੇ ਵਿੱਚੋਂ ਇੱਕ ਡਿਫੈਂਸ ਨਹਿਰ ਨਿਕਲਦੀ ਹੈ, ਜੋ ਕਿ ਬਾਰਡਰ ਦੇ ਨਾਲ-ਨਾਲ ਕਈ ਪਿੰਡਾਂ ਨੂੰ ਜਾਂਦੀ ਹੈ। ਪਿਛਲੇ ਸਾਲ ਇਸ ਡਿਫੈਂਸ ਨਹਿਰ ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਓਵਰਫਲੋ ਹੋ ਗਿਆ ਸੀ, ਜਿਸ ਕਾਰਨ ਇਸ ਡਿਫੈਂਸ ਨਹਿਰ ਦੇ ਕੰਢੇ ਬਣਿਆ ਬਰਸਾਤੀ ਪਾਣੀ ਵਾਲਿਆ ਪੁਲੀਆਂ ਥਾਣੀ ਲੋਕਾਂ ਦੇ ਪਿੰਡਾਂ ਦੇ ਵਿੱਚ ਵੱਡੇ ਪੱਧਰ ਉੱਤੇ ਦਰਿਆ ਦਾ ਪਾਣੀ ਜਾਣ ਲੱਗ ਪਿਆ, ਜਿਸ ਕਾਰਨ ਇਹਨਾਂ ਪਿੰਡਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ, ਕਈਆਂ ਦੇ ਘਰ ਵੀ ਡਿੱਗ ਗਏ, ਇੱਥੋਂ ਤੱਕ ਕਿ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਤੱਕ ਭਰ ਗਿਆ ਸੀ। ਜਿਸ ਤੋਂ ਬਾਅਦ ਇਹਨਾਂ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਪੁਲੀਆਂ ਨੂੰ ਦਿਨ ਰਾਤ ਲੱਗ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਕਾਮਯਾਬ ਨਹੀਂ ਹੋਈ। ਦਰਿਆ ਦੇ ਪਾਣੀ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਕਿਹਾ ਹੈ ਕਿ ਜੇ ਜਲਦ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਵੱਲ ਧਿਆਨ ਨਾ ਦਿੱਤਾ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਵਿੱਢਣਗੇ।
ਮੇਰਾ ਨਾਮ ਗੁਰਜੀਤ ਸਿੰਘ ਜੀ, ਜ਼ੋਨ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ।
ਜਿਹੜੇ ਦਰਿਆ ਦੇ ਕੰਢੇ ਤੇ ਖਲੋਤੇ ਜੇ ਡਿਫੈਂਸ ਨਹਿਰ ਦੇ ਵਿੱਚ, ਕੀ ਕਾਰਨ ਕੀ ਹੈ ਜੀ, ਕੀ ਮਸਲਾ ਕੀ ਨਾਅਰੇਬਾਜ਼ੀ ਕਰਨ ਦਾ?
ਨਾਅਰੇਬਾਜ਼ੀ ਕਰਨ ਦਾ ਮਸਲਾ ਇਹ ਆ ਜੀ, ਜਿਹੜਾ ਇਹ ਦਰਿਆ ਤੁਸੀਂ ਦੇਖਿਆ, ਇਹ ਸਤਲੁਜ ਬਿਆਸ ਹਰੀਕੇ ਹੈਡ ਤੋਂ ਆ ਰਿਹਾ। ਜਦੋਂ ਇਹਦਾ ਪਾਣੀ ਓਵਰਫਲੋ ਹੋ ਜਾਂਦਾ ਵਾ, ਉਦੋਂ ਇਹ ਡਿਫੈਂਸ ਡਰੇਨ ਦੇ ਉੱਪਰ ਨੂੰ ਪੈ ਕੇ ਤੇ ਉਹ ਜਿਹੜੀ ਇੱਕ ਸੌ ਅੱਠ ਨੰਬਰ ਤੁਹਾਨੂੰ ਪੁਲੀ ਵਿਖਾਈ ਆ, ਉਹਦੇ ਤੋਂ ਫਿਰ ਪਿੰਡਾਂ ਨੂੰ ਪਾਣੀ ਰਿਲੀਵ ਹੋਣਾ ਸ਼ੁਰੂ ਹੋ ਜਾਂਦਾ। ਉਹ ਬਹੁਤ ਜ਼ਿਆਦਾ ਡੈਮੇਜ ਹੋ ਚੁੱਕੀ ਆ। ਉਹਦੇ ਵਿੱਚ ਪਿੰਡ ਦਸ ਪੰਦਰਾਂ ਪਿੰਡ ਆਉਂਦੇ ਆ। ਜੋ ਪਿਛਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਉਹਦੇ ਨਾਲ ਸਾਰੇ ਪਿੰਡ ਪ੍ਰਭਾਵਿਤ ਹੋਏ ਪਾਣੀ ਦੇ ਨਾਲ। ਤੇ ਅਸੀਂ ਡੀਸੀ ਸਾਹਿਬ ਨੂੰ ਪਿੱਛੇ ਲਿਆ ਕੇ ਮੌਕਾ ਵਿਖਾਇਆ ਸੀ ਇੱਥੋਂ ਵੀ ਸਾਡਾ ਇੱਥੋਂ ਮੂੰਹਾਂ ਬੰਦ ਕੀਤਾ ਜਾਵੇ, ਇੱਥੇ ਬੰਨ੍ਹ ਲੱਗਣਾ ਚਾਹੀਦਾ, ਚਾਹੇ ਕੋਈ ਇੱਥੇ ਪੋਰੇ ਪੈਣ, ਸੀਵਰੇਜ ਪੈ ਕੇ ਤੇ ਉਹਨਾਂ ਨੂੰ ਬੰਦ ਕੀਤਾ ਜਾਵੇ। ਤੇ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਉਦੋਂ ਦਾ ਦਵਾਇਆ ਸੀ ਵੀ ਇਹਦਾ ਕੰਮ ਅਸੀਂ ਨਰੇਗਾ 'ਚ ਚਾਹੇ ਕਹਿ ਕੇ ਮਹਿਕਮੇ ਨੂੰ ਕਰਾ ਦਾਂਗੇ। ਤੇ ਉਦੋਂ ਬਾਅਦ 'ਚ ਗਰਾਊਂਡ ਲੈਵਲ ਤੇ ਕੋਈ ਨਹੀਂ ਸਾਡਾ ਹੱਲ ਹੈਗਾ ਇੱਥੇ।
ਇਹਦਾ ਕਿ- ਕਿਤੇ ਅਸੀਂ ਆਰਮੀ ਕੋਲੇ ਜਾਂਦੇ, ਕਿਤੇ ਡੀਸੀ ਸਾਹਿਬ ਕੋਲੇ ਜਾਂਦੇ ਆ ਤੇ ਸਾਡੀ ਸੁਣਵਾਈ ਕਿਤੇ ਨਹੀਂ ਹੈਗੀ। ਤੇ ਜੇ ਹੁਣ ਕਿਤੇ ਪਾਣੀ ਦਾ ਬਾਅਦ ਦੇ ਵਿੱਚ ਫੇਰ ਓਵਰਫਲੋ ਹੁੰਦਾ ਦਰਿਆ, ਤੇ ਸਾਨੂੰ ਦਸਾਂ ਪੰਦਰਾਂ ਪਿੰਡਾਂ ਨੂੰ ਫੇਰ ਇਸੇ ਪੁਲੀ ਦਾ ਕਾਰਨ ਇਹੋ ਅ, ਪਾਣੀ ਬਣੂਗਾ, ਖਤਰਾ ਸਾਨੂੰ ਫੇਰ ਮੰਡਰਾਇਆ ਥੀਦਾ ਉੱਤੇ।
ਕੀ ਮੰਗ ਕੀ ਆ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਪ੍ਰਸ਼ਾਸਨ ਨੂੰ ਕਿ ਇਹਦਾ ਹੱਲ ਕੀਤਾ ਜਾਵੇ, ਤੇ ਜੇ ਕੋਈ ਪ੍ਰਸ਼ਾਸਨ ਨਹੀਂ ਹੱਲ ਕਰ ਸਕਦਾ ਤੇ ਫਿਰ ਸਾਨੂੰ ਆਮ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ, ਫਿਰ ਅਸੀਂ ਆਪਦੇ ਤੌਰ ਤੇ ਇਹਨੂੰ ਪੁਲੀ ਨੂੰ ਬੰਦ ਕਰ ਸਕੀਏ।
ਨਾ ਭਾਈ ਤੁਹਾਡਾ?
ਆ ਜੀ ਸਰਪੰਚ ਮੋਹਨ ਸਿੰਘ, ਸਾਬਕਾ ਸਰਪੰਚ ਮੁੱਠਿਆਂਵਾਲੇ ਤੋਂ। ਇਹ ਨਗਰ ਰਸੂਲਪੁਰ ਤੋਂ, ਰਾਮ ਸਿੰਘ ਵਾਲੇ ਤੋਂ, ਰਸੂਲ ਸਾਰਿਆਂ ਪਿੰਡਾਂ ਤੋਂ ਅਸੀਂ ਜਿੰਨੇ ਵੀ ਲੋਕ ਆ, ਅਸੀਂ ਹੜ੍ਹ ਪੀੜਤ ਹਾਂ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਹੜ੍ਹ ਆਏ ਸੀ, ਉਹਨਾਂ ਨੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ। ਇੱਕ ਸਾਲ ਹੋ ਗਿਆ, ਅਸੀਂ ਸਾਰੇ ਨਗਰ ਪ੍ਰਸ਼ਾਸਨ ਕੋਲੇ ਜਾ ਜਾ ਕੇ ਗੇੜੇ ਮਾਰ ਮਾਰ ਕੇ ਥੱਕ ਗਏ ਹਾਂ। ਕਦੀ ਕਿਤੋਂ ਚਿੱਠੀ ਲਿਖਾ, ਕਦੀ ਕਿਤੋਂ ਲਿਖਾ। ਜੇ ਤਾਂ ਡੀਸੀ ਸਾਹਿਬ ਕੋਲੇ ਜਾਈਦਾ, ਉਹ ਆਂਦਾ ਜੀ ਇਹ ਆਰਮੀ ਦਾ ਕੰਮ ਆ। ਆਰਮੀ ਕੋਲੇ ਜਾਈਦਾ, ਉਹ ਆਂਦਾ ਜੀ ਇਹ ਦੂਜਿਆਂ ਦਾ ਕੰਮ ਆ। ਬੜੀ ਪਰੇਸ਼ਾਨੀ। ਇੱਕ ਆ ਸਾਡੇ ਜੰਮਣ ਤੋਂ ਪਹਿਲਾਂ ਪਤਾ ਨਹੀਂ ਡਰੇਨ ਕੱਢੀ ਆ, ਇਹਨਾਂ ਸੈਂਪਲ ਛੱਡਿਆ ਜਿਹੜਾ ਸਾਨੂੰ ਕਈਆਂ ਪਿੰਡਾਂ ਨੂੰ ਮਾਰਦਾ ਰਿਹਾ। ਪਿਛਲੇ ਸਾਲ ਵੀ ਅਸੀਂ ਇੱਥੇ ਲਾ ਕੇ ਸਾਰਿਆਂ ਲੋਕਾਂ ਨੇ ਕੰਮ ਕੀਤਾ ਤੇ ਅੱਜ ਤੱਕ ਉਹ ਸਾਲ ਹੋ ਗਿਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਕੀ ਹੈ ਜੀ, ਪੁਲੀ ਆ ਕੋਈ ਇਹ?
ਕੋਈ ਨਹੀਂ ਜਿਹਨਾਂ ਵੇਚਦੀ ਨਾ, ਉਹਨਾਂ ਸਾਲਾਂ ਦੇ ਵਿੱਚ ਜਦੋਂ ਬਾਰਿਸ਼ਾਂ ਦਾ ਪਾਣੀ ਇੱਧਰ ਕੱਢਣ ਵਾਸਤੇ ਛੱਡਿਆ ਸੀ, ਸੈਂਪਲ ਬਣਾਏ ਸੀ। ਇਹ ਪੁਲੀ ਵੀ ਨਹੀਂ, ਵੱਡੇ ਗੇਟ ਬਣੇ ਆ, ਬਹੁਤ ਵੱਡੇ ਆ। ਅਸੀਂ ਹੁਣ ਮੰਗ ਕੀਤੀ ਸੀ ਵੀ ਅਸੀਂ ਪਿੰਡ ਵੱਲੋਂ, ਇਲਾਕੇ ਵੱਲੋਂ ਅਸੀਂ ਬੰਦ ਕਰ ਦਿੰਦੇ, ਸਾਨੂੰ ਉਹਦੀ ਮਨਜ਼ੂਰੀ ਵੀ ਨਹੀਂ ਦਿੱਤੀ ਗਈ। ਆਰਮੀ ਵਾਲਿਆਂ ਦੇ ਉਹਦੇ ਕੋਲੇ ਜਾਓ, ਅਸੀਂ ਬੜੇ ਦੁਖੀ ਹਾਂ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਦੇ ਹਾਂ ਵੀ ਸਾਡੀ ਫਾਰ ਲਈ ਜਾਵੇ, ਜਿੱਥੇ ਕੋਈ ਮਾੜਾ ਲੱਗਣਾ ਉੱਥੇ ਮਾੜਾ ਲਾਇਆ ਜਾਵੇ। ਤੇ ਡਿਫੈਂਸ ਵਾਲੇ ਜੋ ਆਰਮੀ ਆ, ਜ਼ਿਆਦਾ ਨੁਕਸਾਨ ਸਾਡਾ ਆਰਮੀ ਨੇ ਕਰਵਾਇਆ। ਇਹਨੂੰ ਖਾ ਕੇ ਸਤਲੁਜ 'ਚ ਪਾਤਾ। ਸਤਲੁਜ ਦਾ ਪਾਣੀ ਜਦੋਂ ਦਾਖਲ ਹੋਇਆ ਤਾਂ ਕਈਆਂ ਪਿੰਡਾਂ ਦੀ ਜ਼ਮੀਨ ਇੱਥੇ ਬੇਕਾਰ ਹੋਈ ਆ।
ਤੁਹਾਡਾ ਕੀ ਇਰਾਦਾ ਕਿ ਇਹ ਜਿਹੜੇ ਡ- ਬਣੀ ਹੈ ਪੁਲੀ ਬਣੀ ਹੈ, ਇਹ ਜਦੋਂ ਪਾਣੀ ਆਉਂਦਾ ਹੈ ਉਦੋਂ ਪਿੰਡਾਂ ਵੱਲ ਨੂੰ ਪਾਣੀ ਇਹ ਪੁਲ ਜਾਂਦਾ?
ਹਾਂਜੀ, ਪਿੰਡਾਂ ਨੂੰ ਆਉਂਦਾ ਜੀ। ਅਸੀਂ ਆਪ ਇੱਥੇ ਪਿਛਲੇ ਸਾਲ ਸਾਡੇ ਕੋਲ ਵੀਡੀਓ ਨੇ, ਸਾਰੇ ਪਿੰਡ ਇੱਥੇ ਰਾਤ ਦਿਨ ਕਰਕੇ ਫਿਰ ਅਸੀਂ ਬਚਾਅ ਕੀਤਾ।
ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਆ ਵੀ ਪਹਿਲੀ ਗੱਲ ਤੇ ਆਰਮੀ ਆਪ ਬੰਦ ਕਰੇ, ਨਹੀਂ ਕਰਦੀ ਤੇ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਪਿੰਡਾਂ ਵਾਲਿਆਂ ਨੂੰ, ਅਸੀਂ ਬੰਦ ਕਰੀਏ। ਤੇ ਜਾ ਜਾ ਕੇ ਜਿਹੜਾ ਅੱਗੇ ਨਾ ਸਤਲੁਜ ਦਾ ਪਾਣੀ ਦਾਖਲ ਉਹਨਾਂ ਨੂੰ ਬੰਦ ਕਰਨ। ਇਹਨਾਂ ਜੀ ਅਠਾਸੀ ਤੋਂ ਬਾਅਦ ਇਹਦੀ ਫਾਰ ਨਹੀਂ ਲਈ, ਪੈੜੀ ਢਹਿ ਚੁੱਕੀ ਆ। ਉਹਦਾ ਢਹਿਣ ਦੇ ਕਾਰਨ ਸਾਡੇ ਸਾਰੇ ਪਿੰਡਾਂ ਦਾ ਨੁਕਸਾਨ ਹੁੰਦਾ, ਇੱਥੋਂ ਲੈ ਕੇ ਗਹਿਲਾਂ ਤੱਕ ਲੋਕਾਂ ਦਾ ਨੁਕਸਾਨ ਆ ਜ਼ਮੀਨਾਂ ਦਾ। ਹੁਣ ਅਸੀਂ ਤਾਂ ਰੇਤਾ ਕੱਢ ਕੱਢ ਮਰ ਗਏ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਵੀ ਅਸੀਂ ਹੁਣ ਆਹ ਸਾਡੇ ਕੋਲ ਚਿੱਠੀਆਂ ਜੀ, ਕਦੀ ਡੀਸੀ ਸਾਹਿਬਾਂ ਨੇ ਲਿਖਤਾ ਜਾਓ ਜੀ, ਕਦੀ ਆ ਦੂਜੇ ਲਿਖਤਾ, ਪੁੱਛਿਆ ਕਿਸੇ ਵੀ ਨੀਗਾ। ਅਸੀਂ ਛਪੰਜਾ ਬ੍ਰਿਗੇਡ ਕੋਲੇ ਗਏ ਫਿਰੋਜ਼ਪੁਰ, ਉਹਨਾਂ ਨੇ ਹੁਣ ਟਾਲ ਮਟੋਲ ਕੀਤਾ ਹੈ। ਅਸੀਂ ਉਹਨਾਂ ਨੂੰ ਚਿੱਠੀਆਂ ਉਹਨਾਂ ਕੱਢੀਆਂ ਵੀ ਸਰਦਾਰ ਜੀ ਦਾ ਕੋਈ ਨਾ ਕੋਈ ਹੱਲ ਕਰੋ। ਇਹ ਇੱਕ ਪਿੰਡ ਦੀ, ਦੋ ਪਿੰਡ ਦੀ, ਇਹ ਇਲਾਕਾ ਹੀ ਪੂਰਾ ਨੁਕਸਾਨਿਆ ਜਾਂਦਾ।
ਨਾ ਭਾਈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਇਕਾਈ ਪ੍ਰਧਾਨ ਜੀ।
ਵੀਰ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਸਾਰ ਲੈਣ ਲਈ ਪਹੁੰਚੇ ਇੰਨੀ ਗਰਮੀ ਦੇ ਵਿੱਚ ਵੀ। ਅਸੀਂ ਵੀਰ ਜੀ ਪੰ- ਪੰਜਾਂ ਪਿੰਡਾਂ ਦੇ ਜਿਹੜੇ ਆ ਲੋਕ ਖੜੇ ਆ, ਬਹੁਤ ਦੁਖੀ ਆ। ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀ ਤੇ ਇਹ ਡਿਫੈਂਸ ਡਰੇਨ ਨੇ ਸਾਡੇ ਇਹ ਸਾਰੇ ਪੰਜਾਂ ਪਿੰਡਾਂ ਦੀ ਜਿਹੜੀ ਜ਼ਮੀਨ ਤਬਾਹ ਕਰ ਦਿੱਤੀ ਸੀਗੀ, ਕਿਉਂਕਿ ਇਹ ਮਗਰੋਂ ਜਿਹੜੀ ਇਹ ਡਿਫੈਂਸ ਡਰੇਨ ਹੈ satluj dariya ਦੇ ਵਿੱਚ ਉਹਨਾਂ ਨੇ ਰਲਾ- ਇਹਦਾ ਮੂੰਹਾਂ ਕੀਤਾ ਹੋਇਆ ਵਾ। ਜਦੋਂ ਕਿ ਉਹ satluj dariya ਦੇ ਵਿੱਚ ਪਾਣੀ ਆਉਂਦਾ ਤੇ ਇਹ ਸਾਰੀ ਡਰੇਨ ਭਰ ਜਾਂਦੀ ਆ। ਇਹ ਵੀਰ ਜੀ ਇੱਕ ਨਲਾਇਕੀ ਆ ਆਰਮੀ ਦੀ ਵੀ ਤੇ ਸਾਡੇ ਜਿਹੜੇ ਪੰਜਾਬ ਸਰਕਾਰ ਦੀ ਵੀ, ਕਿਉਂਕਿ ਇਹ ਰੇਤਾ ਨਾਲ ਭਰ ਚੁੱਕੀ ਆ, ਨਾ ਤਾਂ ਇਹਦੀ ਖਲਾਈ ਕਰਦੇ ਆ। ਔਰ ਜਿਹੜੀ ਸਾਡੇ ਕਿਤੇ ਜੰਮਣ ਤੋਂ ਪਹਿਲਾਂ ਹੀ ਇਹ ਡਰੇਨ ਵੱਜੀ ਆ, ਮਗਰੋਂ ਅਸੀਂ ਨਹੀਂ ਵੇਖਿਆ ਕੋਈ ਵੀ ਇੱਥੇ ਪ੍ਰਬੰਧਕ ਆਇਆ ਜਾਂ ਇਹਨੂੰ ਸਾਫ਼ ਸਫਾਈ ਕੀਤੀ ਹੈ ਜਾਂ ਇਹਨੂੰ ਬੰਨਿਆ ਵਾ। ਹੁਣ ਤੁਹਾਨੂੰ ਅਸੀਂ ਸੈਫਲ ਵਿਖਾ ਚੁੱਕੇ ਹਾਂ। ਜਿਹੜੀ ਸੈਫਲ ਆ ਇਹ ਬਹੁਤ ਹੀ ਜਿਹੜੀ ਡੈਮੇਜ ਹੋ ਚੁੱਕੀ ਆ ਔਰ ਸੜਕ ਵੀ ਜਿਹੜੀ ਉਹ ਪਾੜ ਚੁੱਕੀ ਆ ਜੀ। ਇਹ ਡੈ- ਇਹ ਸੈਫਲ ਦੇ ਰਾਹੀਂ ਜਿਹੜਾ ਡਰੇਨ ਦੇ ਵਿੱਚੋਂ ਪਾਣੀ ਉਹ ਸਾਰਾ ਸਾਡੇ ਪਿੰਡਾਂ ਨੂੰ ਜਾਂਦਾ ਜੀ। ਔਰ ਅਸੀਂ ਪਿਛਲੇ ਦਿਨੀ ਮੀਟਿੰਗ ਕੀਤੀ ਸੀਗੀ ਡੀਸੀ ਸਾਹਿਬ ਨਾਲ ਵੀ, ਉਹਨਾਂ ਨੂੰ ਇੱਥੇ ਆਣ ਕੇ ਜਿਹੜਾ ਮੌਕਾ ਵੀ ਵਿਖਾਇਆ ਸੀ। ਉਹਨਾਂ ਨੇ ਲੈਟਰ ਕੱਢੀ ਆ ਉਨੱਤੀ ਬ੍ਰਿਗੇਡ ਨੂੰ। ਇਹ ਵੀਰ ਜੀ ਇੱਕ ਸੌ ਅੱਠ ਨੰਬਰ ਪੁਲੀ ਆ ਔਰ ਸਾਨੂੰ ਕਿਸੇ ਨੇ ਵੀ ਵਿਸ਼ਵਾਸ ਹੀ ਦਵਾਇਆ ਵਾ, ਕੋਈ ਵੀ ਇੱਥੇ ਪਹੁੰਚਣ ਦੀ ਕਿਸੇ ਨੇ ਇੱਥੇ ਇਹ ਨਹੀਂ ਕਿਹਾ ਕਿ ਅਸੀਂ ਪਹੁੰਚ ਕੇ ਇੱਥੇ ਮੌਕਾ ਵੇਖੀਏ, ਔਰ ਸਾਨੂੰ ਹਮੇਸ਼ਾ ਆਲ ਮਟੋਲੀ ਕੀਤੇ ਜਾਂਦੇ ਆ ਜੀ। ਇਹ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਡੇ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹ ਲੋਕ ਪਿਛਲੇ ਹੜ੍ਹਾਂ ਦੇ ਮਾਰ ਦੇ ਨਾਲ ਮਾਰੇ ਗਏ ਆ, ਹਜੇ ਤੱਕ ਉੱਠੇ ਨਹੀਂ। ਸਾਡੀ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਪ੍ਰਸ਼ਾਸਨ ਨੂੰ, ਆਰਮੀ ਵਾਲਿਆਂ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਧੰਨਵਾਦ ਜੀ।
ਨਾ ਭਾਈ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਕੀ ਮਸਲਾ ਜਿਹੜਾ ਇਕੱਤਰ ਹੋਇਆ?
ਮਸਲਾ ਸਾਡਾ ਇੱਕ ਸੌ ਅੱਠ ਨੰਬਰ ਪੁਲੀ ਆ ਜੀ। ਅਸੀਂ ਆਰਮੀਆਂ ਕੋਲ ਬੜੇ ਗੇੜੇ ਮਾਰੇ, ਖੇਮਕਰਨ ਨੂੰ ਮਾਰੇ, ਉਨੱਤੀ ਬ੍ਰਿਗੇਡ ਨੂੰ ਗੇੜੇ ਮਾਰੇ ਅਸੀਂ। ਉਹ ਕਹਿੰਦੇ ਵੀ ਇਹਦੀ ਮਨਜ਼ੂਰੀ ਉੱਥੋਂ ਲਿਆਓ, ਉੱਥੋਂ ਲਿਆਓ। ਇੱਥੇ ਪੈਪ ਪੈਣੇ ਚਾਹੀਦੇ ਜਿਹੜੇ ਬਾਰਿਸ਼ਾਂ ਪਾਣੀ ਨਿਕਲ ਸਕੇ ਡਰੇਨ ਨੂੰ। ਜਿਹੜੀ ਜਿਹੜੀ ਬਾਰਾਂ ਤੇਰਾਂ ਪਿੰਡ ਆ ਇਹ ਪ੍ਰਭਾਵਿਤ ਕਰਦੀ ਪੁਲੀ ਜੀ, ਤੇ ਸਾਡੇ ਜੰਮਣ ਤੋਂ ਪਹਿਲਾਂ ਹੀ ਬੱਧੀ, ਸਾਨੂੰ ਪਤਾ ਨਹੀਂ।
ਕੀ ਹੁੰਦਾ ਕੀ ਇਹਦੇ ਨਾਲ ਪੁਲੀ ਨੂੰ?
ਪੁਲੀ ਨਾਲ ਜੀ satluj ਦਾ ਪਾਣੀ ਆਉਂਦਾ ਡਰੇਨ 'ਚ। ਇੱਕ ਤਾਂ ਨਾ ਮੂੰਹ ਨਹੀਂ ਬੰਦ ਕੀਤਾ, satluj ਦਾ ਪਾਣੀ ਪੈਂਦਾ ਡਰੇਨ ਦੇ ਵਿੱਚ, ਉਹ ਬੰਦ ਕੀਤਾ ਜਾਵੇ। ਤੇ ਜਦੋਂ ਉਹ ਡਰੇਨ ਦੇ ਵਿੱਚ ਪਾਣੀ ਪੈਂਦਾ ਤੇ ਬਾਰਾਂ ਤੇਰਾਂ ਪਿੰਡ ਇਹ ਡੋਬ ਕਰਦੀ ਐ ਇਹਨੂੰ, ਜੋ ਸੰਗਾਲਾ, ਭੰਗਾਲਾ, ਝੁੱਗੀਆਂ, ਨੂਰ ਮੁਹੰਮਦ, ਰਾਮ ਸਿੰਘ ਵਾਲਾ, ਰਾਧਲਕੇ, ਰਸੂਲਪੁਰ, ਤੇ ਸਾਰੇ ਪਿੰਡਾਂ ਨੂੰ ਨੁਕਸਾਨ ਪਹੁੰਚਾਉਂਦੀ ਜੀ।
ਪਿਛਲੀ ਵਾਰ ਵੀ ਇਹਦੇ ਨਾਲ ਹੋਇਆ ਕੋਈ ਨੁਕਸਾਨ?
ਤੇਜ਼ ਹਾਂ, ਅਸੀਂ ਰਾਤ ਇੱਥੇ ਸਰ ਰਹਿੰਦੇ ਰਹੇ ਹਾਂ, ਰਾਤ ਵੀ ਇੱਥੇ ਰਹਿੰਦੇ ਰਹੇ, ਦਿਨੇ ਵੀ ਇੱਥੇ। ਪੁਲੀ ਨਹੀਂ ਸਾਡੇ ਮਗਰੋਂ ਲੱਥੀ, ਨਾ ਕੋਈ ਇਹਦੇ ਸਰਕਾਰ ਇਹ ਧਿਆਨ ਕਰਦੀ ਆ, ਨਾ ਕੋਈ ਇੱਥੇ ਕੋਈ ਪ੍ਰਸ਼ਾਸਨ ਆਉਂਦਾ ਏ। ਇਹ ਆਰਮੀ ਦੇ ਅਧੀਨ ਆ ਜੀ, ਆਰਮੀ ਤਾਂ ਸਾਡੀ ਗੱਲ ਸੁਣਦੀ ਨਹੀਂ।
ਕੀ ਮੰਗ ਕੀ ਕਰਦੇ ਹੁਣ?
ਮੰਗ ਕਰਦੇ ਹਾਂ ਇਹਨੂੰ ਬਣਾਇਆ ਜਾਵੇ, ਨਹੀਂ ਬਣਾਉਣਾ ਤੇ ਸਾਨੂੰ ਮਨਜ਼ੂਰੀ ਦਿੱਤੀ ਜਾਵੇ, ਅਸੀਂ ਆਪ ਹੀ ਇੱਟਾਂ ਲਾ ਕੇ ਇਹਨੂੰ ਬਣਾ ਲਈਏ ਜੇ ਸਰਕਾਰ ਕੋਲ ਨਹੀਂ ਕੁਛ ਹੈਗਾ।